ਮੈਂ ਜਸਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ThePanjaabNews। ਮਾਝੇ ਦੇ ਇਲਾਕੇ ਤੋਂ ਬਾਅਦ ਘੱਗਰ ਨਦੀ ਨੇ ਵੀ ਆਪਣਾ ਵਿਰਾਟ ਰੂਪ ਦਿਖਾਇਆ। ਅਸੀਂ ਇਸ ਇਲਾਕੇ ਵਿੱਚ ਘੁੰਮਦੇ ਹੋਏ, ਇਸ ਇਲਾਕੇ ਦਾ ਜਾਇਜ਼ਾ ਲੈਂਦੇ ਹੋਏ ਇਸ ਇਲਾਕੇ ਵਿੱਚ ਗਏ ਤੇ ਉੱਥੇ ਸਾਨੂੰ ਦੇਖਣ 'ਚ ਆਇਆ ਵੀ ਕਈ ਸੰਸਥਾਵਾਂ ਉੱਥੇ ਸੇਵਾ ਕਰਦੀਆਂ ਸਨ, ਜਿਨ੍ਹਾਂ ਵਿੱਚੋਂ ਐਸ ਪੀ ਉਬਰਾਏ ਵੱਲੋਂ ਬਣਾਈ ਗਈ ਸੰਸਥਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਵੀ ਸੇਵਾ ਕੀਤੀ ਗਈ। ਜਿਨ੍ਹਾਂ ਜਿਨ੍ਹਾਂ ਪਿੰਡਾਂ ਵਿੱਚ ਹੜ੍ਹ ਦਾ ਪਾਣੀ ਜ਼ਿਆਦਾ ਆਇਆ ਹੈ, ਉਹਨਾਂ ਪਿੰਡਾਂ ਵਿੱਚ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਸੇਵਾ ਕੀਤੀ ਗਈ। ਸਾਡੇ ਪੱਤਰਕਾਰ ਜਸਪ੍ਰੀਤ ਸਿੰਘ ਨਾਲ ਗੱਲ ਕਰਦਿਆਂ ਹੋਇਆਂ ਇਸ ਟਰਸਟ ਦੇ ਸੇਵਾਦਾਰ ਪ੍ਰੋਫੈਸਰ ਤਲਵਿੰਦਰ ਸਿੰਘ ਅਤੇ ਪਿੰਡਾਂ ਵਾਲਿਆਂ ਨੇ ਇਹ ਦੱਸਿਆ ਹੈ ਕਿ ਐਸ ਪੀ ਉਬਰਾਏ ਵੱਲੋਂ ਕੀਤੀ ਜਾ ਰਹੀ ਇਹ ਸੇਵਾ ਬਹੁਤ ਹੀ ਸ਼ਲਾਘਾਯੋਗ ਹੈ ਅਤੇ ਉਹਨਾਂ ਸੇਵਾਦਾਰਾਂ ਨੇ ਵੀ ਦੱਸਿਆ ਹੈ ਕਿ ਪਿਛਲੀ ਦਿਨੀ ਹੜ੍ਹਾਂ ਦੇ ਵਿੱਚ ਉਹਨਾਂ ਨੇ ਚਾਰੇ ਤੋਂ ਬਿਨਾਂ ਕਈ ਹੋਰ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਵੱਖੋ ਵੱਖਰੇ ਇਲਾਕੇ ਵਿੱਚ ਭੇਜੀਆਂ ਗਈਆਂ। ਇਸੇ ਤਰ੍ਹਾਂ ਘੱਗਰ ਦਰਿਆ ਵੱਲੋਂ ਵੀ ਮਾਰ ਕੀਤੇ ਗਏ ਇਲਾਕਿਆਂ ਵਿੱਚ ਉਹਨਾਂ ਵੱਲੋਂ ਇਹ ਚਾਰੇ ਦੀ ਸੇਵਾ ਜਿਹੜੀ ਨਿਰੰਤਰ ਜਾਰੀ ਹੈ। ਇਹ ਸਾਰੀ ਸੇਵਾ ਸਰਦਾਰ ਜੱਸਾ ਸਿੰਘ ਦੀ ਅਗਵਾਈ ਹੇਠ ਕੀਤੀ ਜਾਂਦੀ ਹੈ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਤੇ ਲੋਕ ਸੇਵਾ ਤੋਂ ਸੰਗਤ ਦੀ ਸੇਵਾ ਕਰ ਰਹੇ ਆ ਭਾਈ ਸਾਹਿਬ।
ਹਾਂਜੀ ਹਾਂ।
ਹਾਂਜੀ, ਬਹੁਤ ਇਹਨਾਂ ਦਾ ਬੜਾ ਬੜਾ ਧੰਨਵਾਦ। ਸਾਧੂ ਨਗਰ, ਰੁੜਕੀ, ਸਾਰੇ ਪਿੰਡਾਂ ਜਿਨ੍ਹਾਂ ਨੇ ਬਹੁਤ ਸੇਵਾ ਕਰੀ ਆ ਆ ਸਾਰੀ ਸੰਗਤ ਦੀ, ਹੜ੍ਹ ਪੀੜਤ ਕਰਨ ਦੀ ਲੋਕਾਂ ਦੀ, ਬਹੁਤ ਇਹਨਾਂ ਦਾ ਧੰਨਵਾਦ ਹੈ ਜੀ।
ਹਾਂ, ਬਾਕੀ ਬਹੁਤ ਵਧੀਆ ਜਿਹੜੇ ਆਪਣਾ ਭਰਾ ਜੀ ਮੁੰਡੇ ਨਾਲ ਜੁੜੇ ਹੋਏ ਨੇ, ਬਹੁਤ ਕਹਿਣ ਦਾ ਮਤਲਬ ਘਰ ਘਰ ਜਾ ਕੇ ਉਹ ਆਪ- ਆਪਣੇ ਹਿਸਾਬ ਨਾਲ ਆ ਪਰਚੀਆਂ ਕੱਟ ਗਿਆ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਤਾਂ ਇਹਨਾਂ ਦੇ ਨਾਲ ਸਹਿਯੋਗ ਕਰ ਰਹੇ ਹਾਂ ਵੀ ਕੋਈ ਰਹਿ ਨਾ ਜਾਏ। ਇਹ ਆਪ ਆਪਣੇ ਵੱਲੋਂ ਹੀ ਕਰ ਰਹੇ ਨੇ, ਸਾਡਾ ਇਹਦੇ ਵਿੱਚ ਕੋਈ ਯੋਗਦਾਨ ਨਹੀਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਇਸ ਸੇਵਾ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸੇਵਾ ਇਹ ਅ, ਪਿੰਡ ਵਾਲਿਆਂ ਨੇ ਦੱਸਿਆ ਸੀ ਸਾਰੇ ਜਿਹੜੇ ਹੈਗਾ ਸਰਬੱਤ ਦਾ ਭਲਾ charitable trust doctor S P Singh Oberoi ਨੇ, ਜੋ ਕਿ ਅ, ਇਕੱਲੀ ਹੜ੍ਹ ਪੀੜਤਾਂ ਦੇ ਨਹੀਂ, ਉਹ ਵੱਖ-ਵੱਖ ਜਿਹੜੀਆਂ ਹੈਗੀਆਂ ਉਹ ਟਰਸਟ ਵੱਲੋਂ ਸੇਵਾਵਾਂ ਚੱਲ ਰਹੀਆਂ ਨੇ, ਚਾਹੇ ਉਹ ਸਕਾਲਰਸ਼ਿਪ ਸਕੀਮ ਹੋਵੇ ਜਾਂ ਫਿਰ ਵਿਧਵਾ ਪੈਨਸ਼ਨ ਹੋਵੇ ਜਾਂ ਫਿਰ ਕਿਸੇ ਦਾ ਘਰ ਢਹਿ ਜਾਂਦਾ ਹੈ, ਉਹ ਉਹੋ ਜਿਹੀ ਸੇਵਾਵਾਂ ਹੋਣ, ਤਾਂ ਟਰਸਟ ਵੱਲੋਂ ਹਰ ਇੱਕ ਖੇਤਰ ਦੇ ਵਿੱਚ ਜਿਹੜਾ ਹੈਗਾ ਉਹ ਸ- ਸੇਵਾਵਾਂ ਕੀਤੀਆਂ ਜਾਂਦੀਆਂ। ਅਸੀਂ ਵੀ as a volunteer university, Guru Granth Sahib University ਤੋਂ ਸਾਰੇ ਸਾਰੇ ਨਾਲ ਆਏ ਹੋਏ ਹਾਂ ਤੇ ਐਜ਼ ਏ ਵਲੰਟੀਅਰ ਜਿਹੜਾ ਹੈਗਾ ਪਿਛਲੇ ਇੱਕ ਹਫ਼ਤੇ ਤੋਂ ਜਿਹੜਾ ਹੈਗਾ ਉਹ ਟਰਸਟ ਦੇ ਵਿੱਚ ਜਿਹੜਾ ਹੈਗਾ ਨਾਲ ਅਸੀਂ ਸੇਵਾਵਾਂ ਨਿਭਾ ਰਹੇ ਹਾਂ। ਸੋ ਅੱਜ ਅਸੀਂ ਅਹ, ਹਲਕਾ ਸਨੌਰ ਦੇ ਸਾਧੂ ਨਗਰ ਪਿੰਡ ਦੇ ਵਿੱਚ ਜਿਹੜਾ ਆਏ ਸੀ। ਸੋ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਤੇ ਅਸੀਂ ਅੱਗੇ ਤੋਂ ਕਾਮਨਾ ਕਰਾਂਗੇ ਵੀ ਇਹੋ ਜਿਹੀ ਵਾਹਿਗੁਰੂ ਕਦੇ ਵੀ ਇਹੋ ਜਿਹਾ ਜਿਹੜਾ ਹੈਗਾ ਉਹ ਸੰਕਟ ਨਾ ਲੈ ਕੇ ਆਵੇ, ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ।
ਸਾਡੇ ਨਾਲ ਗੱਲ ਕਰਦੇ ਹੋਏ ਇਸ ਸੇਵਾ ਦੇ ਹੈੱਡ ਤਲਵਿੰਦਰ ਸਿੰਘ ਜੀ ਨੇ ਦੱਸਿਆ ਹੈ ਕਿ ਸਾਡੀ ਜਿਹੜੀ ਸੇਵਾ ਏ, ਦਵਾਈਆਂ, ਮੈਡੀਕਲ ਕਿੱਟ ਜਾਂ ਐਂਬੂਲੈਂਸ, ਹੋਰ ਹੀ ਇਲਾਕਿਆਂ ਵਿੱਚ ਰਾਸ਼ਨ ਪਾਣੀ ਦਾ ਸਮਾਨ ਭੇਜਿਆ ਗਿਆ ਹੈ। ਸਾਡੀ ਇਹ ਸੇਵਾ ਨਿਰੰਤਰ ਚੱਲਦੀ ਰਹੇਗੀ। ਇਸ ਸੇਵਾ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਧੰਨਵਾਦ।